ਦੋਸਤੋ, ਬਹੁਤੇ ਭਰਾਵਾਂ ਦੇ ਅਕਸਰ ਹੀ ਫੋਨ ਆਉਂਦੇ ਰਹਿੰਦੇ ਆ ਵੀ ਕੋਈ ਚੰਗੀਆਂ ਬਣਤਰਾਂ ਵਾਲੀ, ਸਾਫ਼ ਸੁਥਰੀ, ਚੰਗੀ ਕੱਟ ਕੰਡੀਸ਼ਨ ਦੀ ਸ਼ੌਕੀਨ ਨੁਕਰੀ ਘੋੜੀ ਹੋਵੇ ਤਾਂ ਲਾਜ਼ਮੀ ਦੱਸਿਓ। ਸੋ ਮਿੱਤਰੋ, ਇਸ ਵੀਡੀਓ ਕੰਨੀ ਹੁਣ ਗੌਰ ਕਰ ਲਓ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਬਾਹਲੀ ਜ਼ਿਆਦਾ ਚੰਗੀ ਨੁਕਰੀ ਘੋੜੀ ਦਿਖਾ ਰਹੇ ਹਾਂ ਸੇਲ ਵਾਲੀ। ਇੱਕ ਤੁਹਾਨੂੰ ਦਿਖਾਉਣਾ ਆਪਾਂ ਮਾਰਵਾੜੀ ਵਛੇਰਾ, ਉਹ ਵੀ ਵਿਕਾਊ ਆਗਾ। ਸੋ ਪਹਿਲਾਂ ਜਿਹੜੀ ਗੱਲਬਾਤ ਆ, ਜਿਹੜੀ ਤੁਸੀਂ ਨਿਗਾਹ ਮਾਰਨੀ ਆ, ਐਸ ਨੁਕਰੀ ਘੋੜੀ ਤੇ ਮਾਰੋ। ਘੋੜੀ ਦੀ ਇੱਕ ਤਾਂ ਬਲੱਡ ਲਾਈਨ ਬਾਹਲੀ ਜ਼ਿਆਦਾ ਚੰਗੀ ਆ, ਦੂਜੀ ਗੱਲ ਇਹਦੀਆਂ ਬਣਤਰਾਂ ਬਹੁਤ ਜ਼ਿਆਦਾ ਚੰਗੀਆਂ ਨੇ। ਜਿਹੜੀ ਇਹਦੀ ਧੌਣ ਆ, ਜਮਾਂ ਸਰਾਹੀ ਵਰਗੀ ਆ। ਮੂੰਹ ਮਹਾਂਦਰੇ ਦੀ ਬੜੀ ਸੋਹਣੀ ਆ, ਪਤਲਾ ਸ਼ੌਕੀਨ ਮੂੰਹ ਆਗਾ। ਕੰਨਾਂ ਕੁੰਨਾਂ ਦੀ ਬਣਤਰ ਵੀ ਜਮਾਂ ਓਕੇ ਆ। ਬਾਕੀ ਲੈਂਥ ਚੈੱਕ ਕਰੋ। ਬਾਕਰਪੁਰ ਵਾਲੇ ਨੂਰੇ ਦੀ ਧੀ ਆ ਦੋਸਤੋ ਇਹ। ਚਾਰ ਸਾਲ ਇਹਦੀ ਉਮਰ ਆ ਤੇ ਕੱਦ ਬਾਹਠ ਇੰਚ ਆ ਤੇ ਪੱਚੀ ਛੱਬੀ ਦਿਨ ਹੋ ਗਏ ਇਹਨੂੰ ਮੇਟ ਕਰਾਈ ਨੂੰ। ਬਾਈ ਦੇ ਕੋਲੇ ਨਾ ਹੈਦਰ ਘੋੜੇ ਦਾ ਇੱਕ ਨੁਕਰਾ ਵਛੇਰਾ ਤਿਆਰ ਹੋਇਆਗਾ, ਉਹ ਤੋਂ ਮੇਟ ਕਰਾਈ ਆ ਦੋਸਤੋ। ਚੌਂਹਠ ਇੰਚ ਹਾਈਟ ਦਾ ਵਛੇਰਾ ਗਾ। ਸੋ ਨਿਗਾਹ ਮਾਰ ਲਓ ਯਾਰ, ਘੋੜੀ ਦੇ ਵਿੱਚ ਘਾਟ ਕੋਈ ਨਹੀਂ। ਖੜਨੀ ਕਰਨੀ ਇਹਦੀ ਚੈੱਕ ਕਰੋ, ਜਿੱਥੇ ਇੱਕ ਵਾਰੀ ਖੜਾਤੀ ਇਹ ਫਿੱਟ ਕਰਕੇ ਤੇ ਜਮਾਂ ਐਨ ਜੱਚ ਕੇ ਖੜ ਜਾਂਦੀ ਹੈ। ਜਿੰਨਾ ਚਿਰ ਬੰਦਾ ਇਹਨੂੰ ਹਿਲਾਉਂਦਾ ਕਰਦਾ ਨਹੀਂ, ਉੱਥੇ ਜਮਾਂ ਐਨ ਟਿਕ ਕੇ ਖੜੀ ਰਹਿੰਦੀ ਆ। ਧੌਣ ਧੂਣ ਬੜੀ ਪਤਲੀ ਤੇ ਲੰਮੀ ਆ, ਮੂੰਹ ਬੜਾ ਸੋਹਣਾ, ਗੁਲਾਬੀਪਣ ਬੜਾ। ਮੈਂ ਕਹਿਣਾ ਯਾਰ ਘੋੜੀ ਦੇ ਵਿੱਚ ਕੋਈ ਘਾਟ ਨਹੀਂ, ਸ਼ੋਅ ਕੁਆਲਿਟੀ ਬੱਚੇ ਦੇਣ ਵਾਲੀ ਆ। ਤੇ ਦੂਜਾ ਜਿਹੜਾ ਵਛੇਰਾ ਗਾ ਮਿੱਤਰੋ, ਇਹਦੀ ਤੇਰਾਂ ਚੌਦਾਂ ਮਹੀਨੇ ਉਮਰ ਆ। ਪਿਛਲੇ ਦੋ ਪੈਰ ਚਿੱਟੇ ਆ ਇਹਦੇ, ਮੱਥੇ ਤੇ ਬਹੁਤ ਸੋਹਣਾ ਫੁੱਲ ਆ। ਇਹ ਵੀ ਵਛੇਰਾ ਬਣਤਰਾਂ ਦਾ ਬਾਹਲਾ ਜ਼ਿਆਦਾ ਚੰਗਾ ਗਾ, ਹੱਡ ਗੋਡਾ ਵੀ ਇਹਦਾ ਮਜ਼ਬੂਤ ਆ। ਇਹ ਗੱਗੜਪੁਰ ਵਾਲੇ ਮੌਂਟੀ ਬਾਈ ਦੇ ਕੋਲੇ ਜਿਹੜਾ ਉਨਾਹਠ ਗਿਆਰਾਂ ਨਾਂ ਦਾ ਘੋੜਾ ਹੁੰਦਾ ਸੀ ਨਾ, ਉਸ ਘੋੜੇ ਦਾ ਬੱਚਾ ਗਾ। ਕੱਦ ਕਾਠ ਬਹੁਤ ਜ਼ਿਆਦਾ ਚੰਗਾ ਕਰੂਗਾ। ਇਹਦੀ ਮਾਂ ਦੀ ਹਾਈਟ ਵੀ ਚੰਗੀ ਆ, ਇਕਾਹਠ ਇੰਚ ਹਾਈਟ ਦੀ ਇੱਕ ਰੰਗੀ ਕਾਲੀ ਘੋੜੀ ਆ ਦੋਸਤੋ ਜਿਹੜੀ ਇਹਦੀ ਮਾਂ ਗੀ। ਸੋ ਇਹ ਦੋਨੇ ਜਾਨਵਰ ਬਾਈ ਨੇ ਕਰਨੇ ਆ ਸੇਲ। ਸਾਫ ਸੁਥਰੇ ਸ਼ੌਕੀਨ ਜਾਨਵਰ ਆ। ਵਛੇਰਾ ਵੀ ਉਮਰ ਦੇ ਹਿਸਾਬ ਨਾਲ ਕੱਦ ਕਾਠ ਸੋਹਣਾ ਕਰਦਾ ਆਉਂਦਾ। ਬਾਕੀ ਡਿਜ਼ਾਈਨ ਡਿਜ਼ੂਨ ਬੜਾ ਕਾਇਮ ਆ, ਧੌਣ ਧੂਣ ਇਹਦੀ ਵੀ ਬੜੀ ਪਤਲੀ ਆ, ਰੰਗ ਬੜਾ ਪੱਕਾ ਗਾ, ਕਾਲਾ ਚਮਕ ਵਾਲਾ, ਸਾਂਭ ਸੂਮ ਬੜੀ ਆ ਬੰਦਿਆਂ ਦੀ। ਸੋ ਐਡਰੈਸ ਬਾਈ ਵਰਗਿਆਂ ਦਾ ਕਰ ਲਓ ਨੋਟ। ਪਿੰਡ ਆ ਬਾਈ ਦਾ ਜੰਗੀਆਣਾ, ਭਦੌੜ ਦੇ ਨੇੜੇ, ਬਰਨਾਲੇ ਜ਼ਿਲ੍ਹੇ ਦੇ ਵਿੱਚ। ਨਾਂ ਗਾ ਬਾਈ ਦਾ ਛਿੰਦਰ। ਨੰਬਰ ਨੋਟ ਕਰ ਲਓ, ਬਿਆਸੀ ਅੱਠ ਸੌ ਉਣੰਜਾ ਸਤਾਰਾਂ ਛੇ ਸੌ ਛਿਆਸੀ। ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਦੋਨੇ ਜਾਨਵਰਾਂ ਬਾਰੇ ਗੱਲਬਾਤ ਕਰ ਸਕਦੇ ਹੋ। ਵਛੇਰਾ ਵੀ ਫੁੱਲ ਕਾਇਮ ਆ, ਪਿੱਠ ਪੁੜੇ ਦਾ ਚੰਗਾ, ਅੰਗਾ ਪੈਰਾਂ ਦਾ ਮਜ਼ਬੂਤ ਆ ਦੋਸਤੋ। ਖੜਨੀ ਕਰਨੀ ਬਾਕਮਾਲ ਆ, ਧੌਣ ਧੂਣ ਬੜੀ ਸੋਹਣੀ ਹੈ ਇਹਦੀ, ਕੰਨ ਆ ਜਿਹੜਾ ਕੁੰਡੀ ਵਾਲਾ ਗਾ। ਸੋ ਇਹਦੇ ਬਾਰੇ ਤੁਸੀਂ ਗੌਰ ਕਰ ਲਿਓ।
ਤੇ ਆਹ ਲੈਂਥ ਲੁੰਥ ਚੈੱਕ ਕਰੋ, ਖੜਨੀ ਕਰਨੀ ਚੰਗੀ ਆ। ਤੇ ਦੂਜੀ ਜਿਹੜੀ ਆ ਸ਼ੋ ਕੁਆਲਿਟੀ ਘੋੜੀ ਆ ਮਿੱਤਰੋ, ਇਹ ਤਾਂ ਤੁਸੀਂ ਆਪਦਾ ਮੌਕਾ ਸਾਂਭ ਲਓ ਜਿਹਨੇ ਚੰਗੀ ਸਾਫ ਸੁਥਰੀ ਸ਼ੌਕੀਨ ਘੋੜੀ ਲੈਣੀ ਆ। ਇਹ ਤਾਂ ਕੁਛ ਕੁ ਟਾਈਮ ਦੇ ਵਿੱਚ ਤੁਸੀਂ ਵਿਕੀ ਮੰਨੋ। ਸੋ ਆਪਦਾ ਟਾਈਮ ਨਾਲ ਮੌਕਾ ਸਾਂਭ ਕੇ ਬਾਈ ਨੂੰ ਫੋਨ ਫਾਨ ਲਾ ਲਿਓ, ਕਿਉਂਕਿ ਘੋੜੀ ਨਜਾਇਜ਼ ਚੰਗੀ ਆ, ਬਹੁਤ ਜ਼ਿਆਦਾ ਸੋਹਣੀ ਆ, ਕਿਸੇ ਪਾਸਿਓਂ ਕੋਈ ਘਾਟ ਨਹੀਂ ਹੈਗੀ, ਹੱਥ ਧਰਾ ਨਹੀਂ। ਸੋ ਫੋਨ ਲਾ ਲਿਓ ਬਾਈ ਸ਼ਿੰਦਰ ਨੂੰ।